ਹਾਂਜੀ ਦੋਸਤੋ, ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦੀ ਜਿਹੜੀ ਵੀਡੀਓ ਆਪਾਂ ਦੇਖਾਂਗੇ, ਡਬਲ ਸਟੋਰੀ ਕੋਠੀ ਆ ਮੁਲਤਾਨੀਆਂ ਰੋਡ ਗੁਰੂ ਨਾਨਕ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਮੁਲਤਾਨੀਆਂ ਰੋਡ ਗੁਰੂ ਨਾਨਕ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ। ਇੱਕ ਸੌ ਪੈਂਤੀ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਕਾਫੀ ਵਧੀਆ ਪੋਰਚ ਹੈਗਾ, ਪੋਰਚ ਦੇ ਵਿੱਚ ਦੀ ਪੌੜੀਆਂ ਦਿੱਤੀਆਂ ਹੋਈਆਂ, ਦੋ ਬੈੱਡਰੂਮ ਆ, ਦੋ ਵਾਸ਼ਰੂਮ ਆ, ਖੁੱਲ੍ਹੀ ਲੌਬੀ ਆ, ਓਪਨ ਰਸੋਈ ਆ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਵੀਰ ਨਵੇਂ ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਮੁਲਤਾਨੀਆਂ ਰੋਡ ਗੁਰੂ ਨਾਨਕ ਨਗਰ ਇੱਕ ਸੌ ਪੈਂਤੀ ਗਜ ਦੀ ਕੋਠੀ, ਬਠਿੰਡਾ ਸ਼ਹਿਰ ਹੈ ਜੀ। ਸੋ ਕੋਠੀ ਦਾ ਕੰਮ ਆ ਜਿਹੜਾ ਉਹ ਚੱਲ ਵੀ ਰਿਹਾ। ਇਹ ਡਰਾਇੰਗ ਰੂਮ ਆ, ਨਾਲ ਅਟੈਚ ਜਿਹੜਾ ਵਾਸ਼ਰੂਮ ਆ, ਤੁਸੀਂ ਦੇਖ ਸਕਦੇ ਹੋ। ਸੋ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਆ ਉਹ ਬਣੇ ਹੋਏ ਆ। ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਦਿੱਤਾ ਹੋਇਆ, ਰੋਸ਼ਨੀਦਾਰ ਆ, ਹਵਾਦਾਰ ਆ ਘਰ। ਔਰ ਇੱਕ ਸਟੋਰ ਵੀ ਦਿੱਤਾ ਹੋਇਆ, ਤੁਸੀਂ ਚਾਹੇ ਪੂਜਾ ਰੂਮ ਬਣਾ ਲਓ, ਚਾਹੇ ਸਟੋਰ ਬਣਾ ਲਓ, ਆਪਸ਼ਨ ਜਿਹੜੀ ਆ ਦਿੱਤੀ ਹੋਈ ਹੈ। ਸੋ ਇੱਕ ਸੌ ਪੈਂਤੀ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਵੈਂਟੀਲੇਸ਼ਨ ਵਾਸਤੇ ਜਾਲ ਜਿਹੜਾ ਉਹ ਵੀ ਕਾਫੀ ਖੁੱਲ੍ਹਾ ਡੁੱਲਾ। ਸੋ ਦੋਨਾਂ ਬੈੱਡਰੂਮਾਂ ਦੇ ਨਾਲ ਇਹ ਵਾਸ਼ਰੂਮ ਜਿਹੜਾ ਅਟੈਚ ਹੈਗਾ। ਸੋ ਕੋਠੀ ਦਾ ਆਲ ਓਵਰ ਕੰਮ ਆ ਜਿਹੜਾ ਬਹੁਤ ਸੋਹਣਾ ਹੋਇਆ ਵੀ ਆ। ਗਰਾਊਂਡ ਫਲੋਰ ਦੇ ਉੱਤੇ ਦੋ ਬੈੱਡਰੂਮ ਆ, ਦੋ ਵਾਸ਼ਰੂਮ ਆ, ਡਰਾਇੰਗ ਰੂਮ ਆ, ਖੁੱਲ੍ਹੀ ਲੌਬੀ ਆ, ਓਪਨ ਕਿਚਨ ਆ। ਸੋ ਕਬਰਡ ਡੋਰ ਆ ਜਿਹੜੇ ਉਹ ਲੱਗ ਰਹੇ ਆ, ਕੰਮ ਜਿਹੜਾ ਉਹ ਚੱਲ ਰਿਹਾ। ਪੌੜੀਆਂ ਦੇ ਵਿੱਚ ਵੀ ਗ੍ਰੇਨਾਈਟ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਘਰ ਦੀ ਸਾਰੀ ਜਾਣਕਾਰੀ ਸਾਨੂੰ ਭੇਜੋ, ਦੋ ਤਿੰਨ ਫਰੰਟ ਤੋਂ ਫੋਟੋਆਂ ਖਿੱਚ ਕੇ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਆਪਾਂ ਪਹੁੰਚ ਚੁੱਕੇ ਹਾਂ ਫਸਟ ਫਲੋਰ ਦੇ ਉੱਤੇ। ਫਸਟ ਫਲੋਰ ਦੇ ਉੱਤੇ ਇੱਕ ਬੈੱਡਰੂਮ ਆ, ਨਾਲ ਅਟੈਚ ਵਾਸ਼ਰੂਮ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਬਾਲਕੋਨੀ ਬਣੀ ਹੋਈ ਆ, ਐਲੀਵੇਸ਼ਨ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ। ਸੋ ਨਕਸ਼ਾ ਪਾਸ ਹੈ ਇਸ ਕੋਠੀ ਦਾ ਔਰ ਬਾਕੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਛੱਡਿਆ ਹੋਇਆ ਔਰ ਵਿਹੜੇ ਦੇ ਵਿੱਚ ਵੀ ਜਿਹੜੀ ਆ ਟਾਇਲ ਆ ਉਹ ਲੱਗੀ ਹੋਈ ਹੈ। ਸੋ ਰੇਟ ਬਵੰਜਾ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਰੱਬ ਰਾਖਾ।